ਜਿੱਥੇ ਇੱਕ ਪਾਸੇ ਕੁਦਰਤ ਦੇ ਕਹਿਰ ਦੇ ਕਾਰਨ ਕਿਸਾਨਾਂ ਦੀ ਫਸਲ ਦਾ ਨੁਕਸਾਨ ਹੋ ਰਿਹਾ ਹੈ, ਉੱਥੇ ਹੀ ਦੂਸਰੇ ਪਾਸੇ ਅੱਗ ਲੱਗਣ ਕਾਰਨ ਕਿਸਾਨਾਂ ਦੀ ਪੁੱਤਾਂ ਵਾਂਗ ਪਾਲੀ ਫਸਲ ਸੜ ਕੇ ਸੁਆਹ ਹੋ ਰਹੀ ਹੈ। ਤਾਜ਼ਾ ਮਾਮਲਾ ਨਾਭਾ ਬਲਾਕ ਦੇ ਪਿੰਡ ਰੰਨੋ ਤੋਂ ਸਾਹਮਣੇ ਆਇਆ ਹੈ, ਜਿੱਥੇ ਕਰੀਬ ਤਿੰਨ ਕਿਸਾਨਾਂ ਵੱਲੋਂ ਠੇਕੇ ਤੇ ਲੈ ਕੇ ਜ਼ਮੀਨ ਤੇ ਕਣਕ ਦੀ ਫਸਲ ਦੀ ਖੇਤੀ ਕੀਤੀ ਗਈ ਸੀ ਤੇ ਹੁਣ ਕਣਕ ਬਿਲਕੁਲ ਪੱਕ ਕੇ ਤਿਆਰ ਹੋ ਗਈ ਅਤੇ ਕਿਸਾਨਾਂ ਵੱਲੋਂ ਕਣਕ ਵੱਢਣ ਦੀ ਤਿਆਰੀ ਕੀਤੀ ਗਈ ਸੀ, ਪਰ ਅਚਾਨਕ ਹੀ ਕਣਕ ਦੀ ਫਸਲ ਤੇ ਅੱਗ ਲੱਗ ਗਈ ਅਤੇ ਤਕਰੀਬਨ ਸਾਢੇ ਬਾਰਾਂ ਕਿੱਲੇ ਕਣਕ ਸੜ ਕੇ ਸੁਆਹ ਹੋ ਗਈ ਹੈ। ਕਿਸਾਨਾਂ ਨੇ ਦੱਸਿਆ ਕਿ ਇੱਥੇ ਪ੍ਰਵਾਸੀ ਮਜ਼ਦੂਰ ਬੱਲੀਆਂ ਚੁੱਕਦੇ ਫਿਰ ਰਹੇ ਸਨ ਤੇ ਉਹਨਾਂ ਵੱਲੋਂ ਹੀ ਬੀੜੀ ਵਗੈਰਾ ਪੀਤੀ ਗਈ ਤੇ ਉਸ ਦੀ ਚੰਗਿਆੜੀ ਨੇ ਹੀ ਇਹ ਵੱਡਾ ਨੁਕਸਾਨ ਕਰ ਦਿੱਤਾ। ਇਸ ਦੇ ਨਾਲ ਹੀ ਕਿਸਾਨਾਂ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਉਹਨਾਂ ਦੀ ਮਾਲੀ ਮਦਦ ਕੀਤੀ ਜਾਵੇ, ਕਿਉਂਕਿ ਇਹ ਜ਼ਮੀਨ ਸਾਰੀ ਹੀ ਠੇਕੇ ਤੇ ਲਈ ਹੋਈ ਸੀ।
ਇਹਦਾ ਵੀਰੇ ਪਤਾ ਹੀ ਨਹੀਂ ਲੱਗਿਆ, ਸਾਡੇ ਲਵੇ ਫੋਨ ਗਿਆ ਸੀ, ਅਸੀਂ ਘਰੇ ਤੇ ਤੇ ਜਦੋਂ ਸਾਨੂੰ ਪਤਾ ਲੱਗਿਆ ਵੀ ਖੇਤ ਅੱਗ ਲੱਗੀ ਹੋਈ, ਅਸੀਂ ਉਸੇ ਟਾਈਮ ਟਰੈਕਟਰ ਰਹਿ ਨੂੰ ਲੈ ਕੇ ਇੱਥੇ ਪਹੁੰਚੇ ਜੀ।
ਹੂੰ ਹਾਂ।
ਸਾਡੇ ਆਉਂਦੇ ਨੂੰ ਜੀ ਸਾਡਾ ਕਿੱਲਾ ਸਵਾ ਕਿੱਲਾ ਕਣਕ ਦਾ ਸੀ ਖੜੀ ਦਾ, ਇਹ ਜਲ ਗਿਆ ਜੀ, ਮੌਕੇ ਤੇ ਭਜਾਇਆ ਗਿਆ ਆ ਕੇ। ਪੂਰੇ ਬਾਕੀ ਤਾਂ ਜੀ ਵੱਢੀ ਵੀ ਤੀ, ਖਰਚੇ ਜਲੇ ਨੇ, ਕਣਕ ਜਾਣੀ ਕਿ ਆਪਣੀ ਆ, ਬਾਕੀ ਉਹ ਜਨਰਲ ਪਰਦਿਆਂ ਦਾ ਜੀ ਕਿੱਲਾ ਡੇਢ ਕਿੱਲਾ ਉਹਨਾਂ ਦਾ ਜਲ ਗਿਆ ਵਿਚਾਰਿਆਂ ਦਾ।
ਹਾਂ।
ਠੇਕੇ, ਹਾਂਜੀ ਠੇਕੇ ਤੇ ਸੀ।
ਠੇਕੇ ਤੇ ਸੀ? ਕੀ ਰੇਟ ਠੇਕਾ ਸੀ?
ਠੇਕਾ ਜੀ ਬਾਰਾਂ ਤੇਰਾਂ ਹਜ਼ਾਰ ਰੁਪਏ ਨੂੰ ਦੀ ਜੀ। ਬਹੁਤ ਵੀਰੇ ਨੁਕਸਾਨ ਹੋ ਗਿਆ। ਸਰਕਾਰ ਤੋਂ ਇਹੀ ਮੰਗ ਕਰਦੇ ਵੀ ਸਾਨੂੰ ਮਾੜਾ ਮੋਟਾ ਜਿਹੜਾ ਇਹਦਾ ਮੁਆਵਜ਼ਾ ਮਿਲਣਾ ਚਾਹੀਦਾ ਜੀ।
ਹੂੰ।
ਨੁਕਸਾਨ ਕਾਫੀ ਵੱਡਾ ਹੋ ਗਿਆ। ਇਹੀ ਇਤਿਹਾਸਾਂ ਹੁੰਦੀਆਂ ਨੇ ਜੀ ਆਪਾਂ ਨੂੰ ਸਾਰੀਆਂ ਫਸਲ ਤੇ, ਉਹੀ ਆਪਣੀ ਰਹੀ ਨਹੀਂ। ਇਹੀ ਮਾੜਾ ਮੋਟਾ ਇੰਨਾ ਕਿ ਬਚਦਾ ਹੁੰਦਾ ਜੀ, ਉਹ ਜਿਹੜੀ ਬਚਤ ਦੀ ਬਸ ਉਹ ਗਈ ਜੀ।
ਤੇ ਭਾਈ ਕਹਿੰਦੇ ਭਈਏ ਫਿਰਦੇ ਤੇ ਜਵਾਕ ਜੇ ਵਿੱਚੇ ਭਈਏ, ਉਹ ਪਤਾ ਨਹੀਂ ਕਿਵੇਂ ਹੋਈ ਆ ਕਿਵੇਂ ਨਹੀਂ। ਇੱਥੇ ਬੰਦਾ ਕੋਈ ਨਹੀਂ ਸੀ ਹੋਰ, ਉਹੀ ਭਈਏ ਬੱਲੀਆਂ ਬੁੱਲੀਆਂ ਚੁਗਦੇ ਫਿਰਦੇ ਤੇ ਉੱਥੋਂ ਜਿਉਂ ਚੜੀ ਉਹ ਟੌੜੇ ਨੂੰ ਬਾਗੀ ਦੇਖ ਆ ਸਾਰੇ ਜਲ ਗਈ, ਉਹ ਆਪਣਾ ਜਲ ਗਿਆ ਕਿੱਲਾ ਇੱਕ।
ਹਾਂਜੀ। ਹਾਂਜੀ। ਹਾਂਜੀ।
ਸਾਰੇ ਤਾਂ ਕਿੱਲੇ ਉਹ ਟਰੈਕਟਰ ਤੱਕ ਆ ਦੇਖ ਲੈ, ਤਿੰਨ ਚਾਰ ਤਿੰਨ ਚਾਰ ਕਿੱਲੇ ਜਲ ਗਏ।
ਹਾਂਜੀ।
ਹਾਂ, ਆਹ ਲਾਣ ਇਹਨਾਂ ਦਾ ਜਲਿਆ, ਆਹ ਇਹ ਸਾਡੇ ਪਿੰਡ ਦੇ ਨੇ ਸੰਤ ਕਾਕੇ ਉਹ ਨਹੀਂ।
ਹੂੰ। ਠੀਕ ਹੈ। ਕਿਹੜੇ ਪਿੰਡ ਦੇ ਇਹ ਸੀਗੀ ਕਣਕ ਜਿਹੜੀ ਨੂੰ ਅੱਗ ਲੱਗੀ?
ਜਿਹੜੀ ਆ ਏ ਇਹ ਤਾਂ ਸਾਰੀ ਉਹ ਮਤਲਬ ਇੱਧਰ ਦੀ ਆਪਣੇ ਹਾਂ ਰੰਨੋ ਚ ਉਹ ਆ ਜਿਹੜੀ ਉਹ ਉਹ ਟੌੜੇ 'ਚ ਚਲੀ ਗਈ, ਉਹ ਜਿੱਥੇ ਪਰਰਾ ਆਪਣਾ ਟਰੈਕਟਰ ਚੱਲਦਾ।
ਰੰਨੋ ਚ। ਠੀਕ ਹੈ ਜੀ। ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਹੁਣ ਦੇਖਣਾ ਚਾਹੀਦਾ ਸਰਕਾਰ ਨੂੰ ਭਾਈ।
ਇਹ ਕਣਕ ਵਧੀਆ ਇੱਥੋਂ ਅੱਗ ਲੱਗੀ ਹੋਈ, ਅਸੀਂ ਤਾਂ ਪਿੰਡੋਂ ਆਏ ਆ ਭੱਜ ਕੇ ਜਦ ਅਲੌਸਮੈਂਟ ਹੋ ਗਈ ਰੰਨੋ।
ਕਿਹੜਾ ਪਿੰਡ ਆ ਆਪਣਾ? ਅੱਛਾ।
ਰੰਨੋ ਤੇ ਦੇਖੀ ਅਸੀਂ ਤਾਂ ਜਾਂ ਪਤਾ ਇੱਥੋਂ ਫੋਨ ਗਏ ਵੀ ਅੱਗ ਲੱਗੀ ਵੀ ਹੈ।
ਹਾਂ।
ਪਿਛਲੇ ਦੋ ਸਾਲ ਪਹਿਲਾਂ, ਤਿੰਨ ਸਾਲ ਪਹਿਲਾਂ ਵੀ ਅੱਗ ਲੱਗ ਗਈ ਸੀ, ਜਦ ਸਾਨੂੰ ਮੁਆਵਜ਼ਾ ਕੁਛ ਨਹੀਂ ਮਿਲਿਆ।
ਹਾਂ।
ਹੁਣ ਤਿੰਨ ਚਾਰ ਵਿੱਘੇ ਥਾਂ ਮੇਰਾ ਫੋਕ ਗਿਆ ਆ, ਗਮਾਂਡੀਆਂ ਦਾ ਜਲਪੁਰ ਦਾ ਇਹਨਾਂ ਦਾ ਵੀ ਠੇਕੇ ਤੇ ਆ, ਪਿੰਡ ਰੰਨੋ ਦੇ ਦਾ ਹੀ ਇੱਕ ਹੋਰ ਠੇਕੇ ਤੇ ਲੈਤੇ ਵੀ ਆ, ਪੰਜ ਛੇ ਵਿੱਘੇ ਥਾਂ ਉਹਨਾਂ ਦਾ ਫੋਕ ਗਿਆ।
ਹਾਂ। ਸਾਰੇ ਕਿਸਾਨਾਂ ਦੀ ਠੇਕੇ ਤੇ ਜ਼ਮੀਨਾਂ?
ਠੇਕੇ ਤੇ ਆ ਬਿਲਕੁਲ ਉਰੇ ਸਾਰੀ ਸਾਰੇ।
ਛੋਟੇ ਕਿਸਾਨ ਨੇ ਸਾਰੇ।
ਨਾਭਾ ਤੋਂ ਰਾਹੁਲ ਖੁਰਾਨਾ ਦੀ ਰਿਪੋਰਟ, ਹਮਦਰਦ ਟੀਵੀ।